In Chandigarh. And Vicky, आप तो जो स्टेप करते हो, मुझे ऐसा लगता है कि तौबा तौबा is all over the internet. जो स्टेप करते हो वो वायरल हो जाता है यार।
ਮੈਂ ਐਮੀ ਭਾਜੀ ਤੋਂ ਹੀ ਸਿੱਖਿਆ ਸੀ।
<laughs>
ਗੱਲ ਪਤਾ ਕੀ ਸੀ, ਜਦੋਂ ਉਹਦਾ ਵੀਡੀਓ ਹੋਇਆ ਸ਼ੂਟ, ਤੇ ਵੀਡੀਓ ਸ਼ੂਟ ਕਰਨ ਵਾਸਤੇ ਭਾਜੀ ਵੀ ਗਏ ਉੱਥੇ ਇਕੱਲੇ, ਤੇ ਨਾਲ ਕਰਨ ਔਜਲਾ ਸ਼ੂਟ ਕਰ ਰਿਹਾ ਤੇ ਮੈਂ ਉੱਥੇ, ਤੇ ਮੈਂ ਕਿਹਾ ਯਾਰ ਆਪਣਾ ਮੈਨੂੰ ਬੁਲਾਇਆ ਨਹੀਂ ਇਹਨਾਂ ਨੇ। ਤੇ ਮੈਂ ਮਨ 'ਚ ਸੋਚਾਂ ਯਾਰ, ਮੈਂ ਕਿਹਾ ਮੈਨੂੰ ਸੱਦੇ ਨਹੀਂ, ਤੇ ਮੇਰੇ ਮਨ 'ਚ ਬੜਾ ਗੁੱਸਾ। ਮੈਂ ਕਿਹਾ ਯਾਰ ਮੈਂ ਕਰੂੰਗਾ ਗੱਲ ਇਹਨਾਂ ਨਾਲ ਵੀ ਮੈਨੂੰ ਵੀ ਬੁਲਾ ਲੈਂਦੇ ਬਾਹਰ ਆਣਾ, ਏਡਾ ਕਿੱਡੀ ਗੱਲ ਸੀ, ਕਰਨ ਵੀ ਕਰ ਰਿਹਾ ਸਾਰਿਆਂ ਨੇ। ਤੇ ਜਦੋਂ ਮੈਂ ਗਾਣਾ ਵੇਖਿਆ ਭਾਜੀ ਨੇ ਇੰਜ ਇੰਜ ਕਰੇ ਵਿੰਗੇ ਜਿਹੇ ਸਟੈਪ, ਮੈਂ ਕਿਹਾ ਚੰਗਾ ਕੀਤਾ ਮੈਨੂੰ ਨਹੀਂ ਸੱਦਿਆ। ਮੈਂ ਕਿਹਾ ਮੈਂ ਕਿਹਾ ਮੇਰੇ ਤੋਂ ਤੇ ਹੋਣਾ ਵੀ ਨਹੀਂ। ਉਹ ਓਏ ਉਹ ਹੱਥ ਜੁੜੇ ਹੱਥ ਭਾਜੀ, ਆਪ ਮੈਂ ਝੁੰਮਰ ਪਾਇਆ, ਮੈਂ ਭਾਵੇਂ ਅਹਿਮਦਾਬਾਦ ਪੈ ਗਏ।
Most viral video.
But
ਭਾਜੀ ਨੂੰ ਉਹ ਸਟੈਪ ਕਰਾਓ।
ਨਹੀਂ ਨਹੀਂ ਨਹੀਂ, ਕਦੇ ਵੀ ਨਹੀਂ ਹੋ ਸਕਦਾ।
ਬਟ ਐਮੀ ਜੀ ਇਹ ਵਾਲਾ ਸਟੈਪ ਤਾਂ ਬਹੁਤ ਵਧੀਆ ਕਰਦੇ ਆ, ਉਹ ਤਾਂ ਬੈਠੇ ਬੈਠੇ ਕਰ ਹੀ ਸਕਦੇ ਆ, ਹੈ ਨਾ?
ਉਹ ਤਾਂ ਮੈਂ ਕਰ ਦੂੰਗਾ, ਉਹਦੀ ਕੋਈ ਗੱਲ ਨਹੀਂ। ਪਹਿਲਾਂ ਆਪਾਂ ਸਵਾਲ ਜਵਾਬ ਕਰਦੇ, ਗਾਣਾ ਅਸੀਂ ਬੜਾ ਸੁਣ ਲਿਆ, ਸੌਣ ਸਾਨੂੰ ਬਹੁਤ ਭੈੜਾ ਲੱਗ ਰਿਹਾ, ਪਲੀਜ਼। ਹੂੰ ਅਸੀਂ ਬਹੁਤ ਜ਼ਿਆਦਾ ਸੁਣ ਚੁੱਕੇ ਹਾਂ, ਹੁਣ ਤੁਸੀਂ ਸੁਣ ਲਓ।
ਓਕੇ, Chandigarh. And Vicky, आप तो जो स्टेप करते हो, मुझे ऐसा लगता है कि तौबा तौबा is all over the internet. जो स्टेप करते हो वो वायरल हो जाता है यार।
ਮੈਂ ਐਮੀ ਭਾਜੀ ਤੋਂ ਹੀ ਸਿੱਖਿਆ ਸੀ।
<laughs>
ਗੱਲ ਪਤਾ ਕੀ ਸੀ, ਜਦੋਂ ਉਹਦਾ ਵੀਡੀਓ ਹੋਇਆ ਸ਼ੂਟ, ਤੇ ਵੀਡੀਓ ਸ਼ੂਟ ਕਰਨ ਵਾਸਤੇ ਭਾਜੀ ਵੀ ਗਏ ਉੱਥੇ ਇਕੱਲੇ, ਤੇ ਨਾਲ ਕਰਨ ਔਜਲਾ ਸ਼ੂਟ ਕਰ ਰਿਹਾ ਤੇ ਮੈਂ ਉੱਥੇ, ਤੇ ਮੈਂ ਕਿਹਾ ਯਾਰ ਆਪਣਾ ਮੈਨੂੰ ਬੁਲਾਇਆ ਨਹੀਂ ਇਹਨਾਂ ਨੇ। ਤੇ ਮੈਂ ਮਨ 'ਚ ਸੋਚਾਂ ਯਾਰ, ਮੈਂ ਕਿਹਾ ਮੈਨੂੰ ਸੱਦੇ ਨਹੀਂ, ਤੇ ਮੇਰੇ ਮਨ 'ਚ ਬੜਾ ਗੁੱਸਾ। ਮੈਂ ਕਿਹਾ ਯਾਰ ਮੈਂ ਕਰੂੰਗਾ ਗੱਲ ਇਹਨਾਂ ਨਾਲ ਵੀ ਮੈਨੂੰ ਵੀ ਬੁਲਾ ਲੈਂਦੇ ਬਾਹਰ ਆਣਾ, ਏਡਾ ਕਿੱਡੀ ਗੱਲ ਸੀ, ਕਰਨ ਵੀ ਕਰ ਰਿਹਾ ਸਾਰਿਆਂ ਨੇ। ਤੇ ਜਦੋਂ ਮੈਂ ਗਾਣਾ ਵੇਖਿਆ ਭਾਜੀ ਨੇ ਇੰਜ ਇੰਜ ਕਰੇ ਵਿੰਗੇ ਜਿਹੇ ਸਟੈਪ, ਮੈਂ ਕਿਹਾ ਚੰਗਾ ਕੀਤਾ ਮੈਨੂੰ ਨਹੀਂ ਸੱਦਿਆ। ਮੈਂ ਕਿਹਾ ਮੈਂ ਕਿਹਾ ਮੇਰੇ ਤੋਂ ਤੇ ਹੋਣਾ ਵੀ ਨਹੀਂ। ਉਹ ਓਏ ਉਹ ਹੱਥ ਜੁੜੇ ਹੱਥ ਭਾਜੀ, ਆਪ ਮੈਂ ਝੁੰਮਰ ਪਾਇਆ, ਮੈਂ ਭਾਵੇਂ ਅਹਿਮਦਾਬਾਦ ਪੈ ਗਏ।
Most viral video.
But
ਭਾਜੀ ਨੂੰ ਉਹ ਸਟੈਪ ਕਰਾਓ।
ਨਹੀਂ ਨਹੀਂ ਨਹੀਂ, ਕਦੇ ਵੀ ਨਹੀਂ ਹੋ ਸਕਦਾ।
ਬਟ ਐਮੀ ਜੀ ਇਹ ਵਾਲਾ ਸਟੈਪ ਤਾਂ ਬਹੁਤ ਵਧੀਆ ਕਰਦੇ ਆ, ਉਹ ਤਾਂ ਬੈਠੇ ਬੈਠੇ ਕਰ ਹੀ ਸਕਦੇ ਆ, ਹੈ ਨਾ?
ਉਹ ਤਾਂ ਮੈਂ ਕਰ ਦੂੰਗਾ, ਉਹਦੀ ਕੋਈ ਗੱਲ ਨਹੀਂ। ਪਹਿਲਾਂ ਆਪਾਂ ਸਵਾਲ ਜਵਾਬ ਕਰਦੇ, ਗਾਣਾ ਅਸੀਂ ਬੜਾ ਸੁਣ ਲਿਆ, ਸੌਣ ਸਾਨੂੰ ਬਹੁਤ ਭੈੜਾ ਲੱਗ ਰਿਹਾ, ਪਲੀਜ਼। ਹੂੰ ਅਸੀਂ ਬਹੁਤ ਜ਼ਿਆਦਾ ਸੁਣ ਚੁੱਕੇ ਹਾਂ, ਹੁਣ ਤੁਸੀਂ ਸੁਣ ਲਓ।
ਓਕੇ, ਯਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।